ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਧਾਰੀਵਾਲ ਤੇ ਧਾਰੀਵਾਲ ਦੇ ਨੇੜੇ ਤੇੜੇ ਦੇ ਲੋਕਾਂ ਦੇ ਲਈ ਵਿਸਾਖੀ ਨੂੰ ਲੈ ਕੇ ਵੱਡੀ ਖੁਸ਼ਖਬਰੀ ਜਿਹੜੀ ਹੈ ਉਹ ਤੁਹਾਨੂੰ ਦੇਣ ਜਾ ਰਹੇ ਹਾਂ, ਕਿਉਂਕਿ ਵਿਸਾਖੀ ਦੇ ਉੱਤੇ ਵੱਖ-ਵੱਖ ਥਾਵਾਂ ਤੇ ਜਿਵੇਂ ਕਿ ਮੇਲੇ ਲੱਗਦੇ ਨੇ, ਇਸੇ ਤਰ੍ਹਾਂ ਹੀ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨੇੜੇ ਪਿੰਡ ਲੇਹਲ ਦਾ ਵਿਸਾਖੀ ਦਾ ਮੇਲਾ ਵੀ ਦੂਰ-ਦੂਰ ਤੱਕ ਜਿਹੜਾ ਆ ਮਸ਼ਹੂਰ ਹੈ। ਤੇ ਇਸ ਵਾਰ ਜਿਹੜਾ ਆ ਮੇਲਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਕਿਉਂਕਿ 3 ਦਿਨਾਂ ਦਾ ਇਹ ਮੇਲਾ ਜੋ ਲੱਗਦਾ ਹੈ, ਇਸ ਦੇ ਵਿੱਚ ਜਿਹੜਾ ਆ 15 ਅਪ੍ਰੈਲ ਨੂੰ ਮਸ਼ਹੂਰ ਪੰਜਾਬੀ ਗਾਇਕ ਬੱਬੂ ਮਾਨ ਆਪਣਾ ਅਖਾੜਾ ਲਗਾਉਣਗੇ। ਤੁਹਾਨੂੰ ਦੱਸ ਦਈਏ ਕਿ ਪਿੰਡ ਲੇਹਲ ਦੇ ਸਰਪੰਚ ਗਗਨਦੀਪ ਸਿੰਘ ਨੇ ਦੱਸਿਆ ਕਿ 13 ਅਪ੍ਰੈਲ ਨੂੰ ਬੱਚਿਆਂ ਦੀ ਕਬੱਡੀ ਹੋਵੇਗੀ, 14 ਅਪ੍ਰੈਲ ਨੂੰ ਬਜ਼ੁਰਗਾਂ ਦੀ ਕਬੱਡੀ ਹੋਵੇਗੀ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਰੇ ਜਿਹੜੇ ਨੇ ਓਪਨ 100 ਮੈਚ ਹੋਣਗੇ ਅਤੇ ਮੇਲੇ ਦੀ ਉਹਨਾਂ ਨੇ ਕਿਹਾ ਕਿ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਲੋਕਾਂ ਨੂੰ ਹੁੰਮ ਹਮਾ ਕੇ ਮੇਲੇ ਵਿੱਚ ਪਹੁੰਚਣ ਅਤੇ ਕਬੱਡੀ ਦੇ ਮੈਚਾਂ ਅਤੇ ਬੱਬੂ ਮਾਨ ਜੀ ਦੇ ਗੀਤਾਂ ਦਾ ਆਨੰਦ ਮਾਣਨ ਦੀ ਅਪੀਲ ਹੈ ਜਿਹੜੀ ਉਹ ਸਰਪੰਚ ਸਾਹਿਬ ਵੱਲੋਂ ਕੀਤੀ ਗਈ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ 15 ਅਪ੍ਰੈਲ ਨੂੰ ਵਿਸਾਖੀ ਦੇ ਮੇਲੇ ਨੂੰ ਲੈ ਕੇ ਪਿੰਡ ਲੇਹਲ ਦੇ ਵਿੱਚ ਬੱਬੂ ਮਾਨ ਦਾ ਅਖਾੜਾ ਦੇਖਣ ਨੂੰ ਮਿਲੇਗਾ ਤੇ ਜਿੰਨੀਆਂ ਵੀ ਸੰਗਤਾਂ ਜਾਂ ਜਿੰਨੇ ਵੀ ਲੋਕ ਮੇਲਿਆਂ ਦੇ ਸ਼ੌਕੀਨ ਨੇ, ਜਿੰਨੇ ਵੀ ਲੋਕ ਜਿਹੜੇ ਨੇ ਉਹ ਵਿਸਾਖੀ ਦੇ ਮੇਲੇ ਦੇ ਉੱਤੇ ਜਿਹੜਾ ਆ ਉਹ ਘੁੰਮਣ ਫਿਰਨ ਲਈ ਜਾਂਦੇ ਨੇ, ਮੇਲਾ ਇੰਜੋਏ ਕਰਨ ਲਈ ਜਾਂਦੇ ਨੇ, ਉਹਨਾਂ ਦੇ ਵਾਸਤੇ ਇਸ ਵਾਰ ਧਾਰੀਵਾਲ ਦੇ ਵਿੱਚ ਪਿੰਡ ਲੇਹਲ ਦੇ ਵਿੱਚ ਜਿਹੜਾ ਆ ਉਹ ਬਹੁਤ ਹੀ ਖੂਬਸੂਰਤ ਜਿਹੜਾ ਆ ਮੇਲਾ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ 15 ਅਪ੍ਰੈਲ ਨੂੰ ਮਸ਼ਹੂਰ ਗਾਇਕ ਬੱਬੂ ਮਾਨ ਜਿਹੜਾ ਆ ਆਪਣਾ ਅਖਾੜਾ ਲਾਉਣਗੇ। ਤੇ ਬੱਬੂ ਮਾਨ ਦੇ ਜਿੱਥੇ ਜਿੱਥੇ ਵੀ ਫੈਨਸ ਨੇ ਉਹਨਾਂ ਵਾਸਤੇ ਬੜੀ ਵੱਡੀ ਖੁਸ਼ਖਬਰੀ ਹੈ ਕਿ ਧਾਰੀਵਾਲ ਇਲਾਕੇ ਦੇ ਜਿੰਨੇ ਵੀ ਫੈਨ ਨੇ ਉਹ ਉਹਨਾਂ ਨੂੰ ਲਾਈਵ ਸੁਣ ਸਕਦੇ ਨੇ ਲੇਹਲ ਅਖਾੜੇ ਦੇ ਵਿੱਚ। ਤੇ ਬਣੇ ਰਹੋ ਇਸੇ ਤਰ੍ਹਾਂ। ਆਓ ਸੁਣਦੇ ਆ ਸਰਪੰਚ ਸਾਹਿਬ ਤੋਂ ਕਿ ਉਹ ਕੀ ਕਹਿੰਦੇ ਨੇ।
ਤੇ ਜੀ ਇਹ ਮੇਲਾ ਜਿਹੜਾ ਕੀ ਹੋਏਗਾ ਮੇਲਾ?
ਪ੍ਰੋਗਰਾਮ ਹੈ, ਕੀ ਕੀ ਖਾਸ ਹੋਏਗਾ? ਔਰ
ਮੇਲਾ ਜੀ ਕਰਵਾਇਆ ਜਾ ਰਿਹਾ ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ, 13 ਸਾਲ ਹੋ ਗਏ ਸਾਨੂੰ ਮੇਲਾ ਕਰਵਾਉਂਦਿਆਂ। 13 ਤਰੀਕ ਨੂੰ ਬੱਚਿਆਂ ਦੇ ਮੈਚ ਆ ਜੀ 65 ਕਿਲੋ ਦੇ। ਉਸ ਤੋਂ ਬਾਅਦ 14 ਨੂੰ ਕਲੱਬਾਂ ਦੇ ਮੈਚ ਆ ਜੀ, ਉਹ ਬਜ਼ੁਰਗਾਂ ਦੇ ਮੈਚ ਆ ਜੀ। 15 ਤਰੀਕ ਨੂੰ ਸਾਡਾ ਸ਼ਾਮ ਨੂੰ ਖੁੱਲ੍ਹਾ ਅਖਾੜਾ ਜੀ ਬੱਬੂ ਮਾਨ ਸਾਹਿਬ ਦਾ, ਤੇ 6 ਵਜੇ ਉਹਨਾਂ ਦਾ ਅਖਾੜਾ ਸਟਾਰਟ ਹੋਊਗਾ ਜੀ। ਬਾਕੀ
ਚੀਫ ਗੈਸਟ ਕਿਹੜੇ ਕਿਹੜੇ ਆ ਰਹੇ?
ਚੀਫ ਗੈਸਟ ਸਾਡੇ ਕੋਲ ਜੀ ਮੇਰਾ ਭਰਾ ਵਾ ਜੀ, MLA Sharry Kalsi ਜੀ ਬਟਾਲਾ ਤੋਂ, ਉਹ ਆ ਰਹੇ।
ਨੌਜਵਾਨਾਂ ਨੂੰ ਕੀ ਅਪੀਲ ਹੈਗੀ ਆ ਇਸ ਜਿਹੜੇ ਮੇਲੇ 'ਚ ਹਿੱਸਾ ਲੈਣਾ ਚਾਹੀਦਾ?
ਬਿਲਕੁਲ ਜੀ ਲੈਣਾ ਚਾਹੀਦਾ, ਨਸ਼ਿਆਂ ਨੂੰ ਛੱਡ ਕੇ ਅਗਾੜੀ ਖੇਡਾਂ ਨਾਲ ਜੋੜਨਾ ਚਾਹੀਦਾ ਜੀ ਬੱਚਿਆਂ ਨੂੰ।
ਬੱਬੂ ਮਾਨ ਦਾ ਅਖਾੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਬੱਬੂ ਮਾਨ ਸਾਹਿਬ ਦਾ ਅਖਾੜਾ ਆਊਗਾ 6 ਵਜੇ ਸਟਾਰਟ ਹੋਊਗਾ ਜੀ ਸਾਡੇ ਕੋਲ ਇੱਥੇ, ਉਹ ਪਹੁੰਚ ਜਾਣਗੇ। ਸਟਾਰਟਿੰਗ 6 ਵਜੇ ਹੈ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸਿਕਿਉਰਿਟੀ ਨੂੰ ਲੈ ਕੇ?
ਸਿਕਿਉਰਿਟੀ ਲੈ ਕੇ SSP ਸਾਹਿਬ ਨੂੰ ਆਪਾਂ ਬੇਨਤੀ ਕਰ ਰਹੇ ਹਾਂ, ਡੀ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ, ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ ਜੀ।
ਬੱਬੂ ਮਾਨ ਜਿਸ ਵੇਲੇ ਆਉਂਦੇ ਆ ਕਾਫੀ ਲੋਕ ਆ ਜਾਂਦੇ ਆ, ਤੇ ਉਸ ਹਿਸਾਬ ਨਾਲ ਜਗ੍ਹਾ ਦਾ ਅਰੇਂਜਮੈਂਟ?
ਜਗ੍ਹਾ ਦਾ ਅਰੇਂਜਮੈਂਟ ਸਾਡੇ ਕੋਲ 4 ਤੋਂ 5 ਏਕੜ ਜਗ੍ਹਾ ਜੀ ਇਹ।
ਤੇ ਵਧੀਆ ਅਰੇਂਜਮੈਂਟ ਕੀਤਾ ਜਾਊ। ਪਾਰਕਿੰਗ ਸਾਰੀ ਬਾਹਰ ਕੀਤੀ ਹੈ ਜੀ, ਪਿੰਡ ਦੇ ਬਾਹਰ-ਬਾਹਰ, ਜਿੱਦਾਂ ਸਾਡੇ ਕੋਲ 2-2 3-3 ਕਿੱਲਿਆਂ ਦੀ ਹਰ ਸਾਈਡ ਤੇ ਪਾਰਕਿੰਗ ਆ, ਬਾਹਰ-ਬਾਹਰ ਪਾਰਕਿੰਗ ਹੋ ਜੂਗੀ।
ਕਿਉਂਕਿ ਕਾਫੀ ਵੱਡਾ ਗਾਇਕ ਆ ਰਿਹਾ ਹੈਗਾ ਵਾ ਤੇ ਨੌਜਵਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਕੀ ਅਪੀਲ ਹੈਗੀ, ਕਿਉਂਕਿ ਹੁੱਲੜਬਾਜ਼ੀ ਵੀ ਕਾਫੀ ਹੁੰਦੀ ਹੈ ਜੀ, ਲੋਕ ਕਰਦੇ ਆ ਜੀ।
ਬੇਨਤੀ ਇਹ ਹੈ ਜੀ, ਸਾਰੇ ਪਿਆਰ ਨਾਲ ਆਓ ਜੀ, ਰਲ ਕੇ ਆਪਾਂ ਉਹਨਾਂ ਦਾ ਸ਼ੋਅ ਵੇਖੀਏ ਜੀ। ਤੇ ਜਿਹੜਾ ਗੱਡੀਆਂ ਬਾਹਰ ਆਪਾਂ ਅਰੇਂਜਮੈਂਟ ਕੀਤਾ, ਉਹ ਬਾਹਰ-ਬਾਹਰ ਲੱਗ ਜਾਣ ਗੱਡੀਆਂ ਤੇ ਇਹ ਅਰੇਂਜਮੈਂਟ ਕੀਤੀ।